ਕੋਈ ਬਾਰਾਸਿੰਗਾ ਨਹੀਂ ਫੜਿਆ ਜਾਂ ਇੱਥੇ ਕੋਈ ਮਿਸਾਈਲ ਨਹੀਂ ਆ ਕੇ ਡਿੱਗੀ, ਨਾ ਕੋਈ ਬਾਰਾਸਿੰਗਾ ਫੜਿਆ ਆ। ਇੱਥੇ ਚੋਰ ਫੜਿਆ ਮੌਕੇ ਤੇ, ਔਰ ਚੋਰ ਫੜਿਆ ਵੀ ਆ ਸੋਨੀ ਦੀ ਦਲੇਰੀ ਨਾਲ। ਸੋਨੀ ਵੀਰੇ, ਇੱਧਰ ਆ ਜਾ। ਆ ਰੰਗੇ ਹੱਥੀ ਇਹਨਾਂ ਨੇ ਚੋਰ ਫੜ ਲਿਆ ਔਰ ਚੋਰ ਨੇ ਬਹੁਤ ਸਾਰੀਆਂ ਗੱਲਾਂ ਕਬੂਲੀਆਂ ਵੀ ਆ। ਇਹ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਪਿਆ ਜੀ ਔਰ ਆਮ ਲੋਕਾਂ ਨੂੰ ਯੁੱਧ ਲੜਨਾ ਪੈ ਰਿਹਾ। ਹੋਰ ਇਹਨੇ ਕੀ ਕਰਨਾ? ਤਾਰਾਂ ਚੋਰੀ ਕਰਕੇ ਕੌਡੀਆਂ ਦੇ ਭਾਅ ਵੇਚ ਕੇ ਨਸ਼ਾ ਹੀ ਕਰਨਾ। ਕਰ ਲਾ ਮਾੜਾ ਜਿਹਾ ਥੱਲੇ ਇਹਨੂੰ, ਤੇਰੇ ਨਾਲ ਗੱਲ ਕਰਨੀ ਆ। ਅੱਛਾ, ਕੀ ਨਾਮ ਹੈ ਤੇਰਾ?
ਭਾਈ ਹੈਪੀ।
ਹੈਂ?
ਹੈਪੀ।
ਹੈਪੀ, ਕੰਮ ਤੂੰ ਸਾਈਡ ਸਾਈਡ ਕਰੀ ਜਾਂਦਾ। ਤੈਨੂੰ ਬੰਦੇ ਨੇ ਫੜਿਆ, ਇਹ ਤੁਹਾਨੂੰ ਭੇਦ ਕੌਣ ਦਿੰਦਾ ਕਿ ਕਿਹੜੀ ਮੋਟਰ ਸੁੰਨੀ ਹੈ, ਕਿੱਥੋਂ ਚੋਰੀ ਕਰ ਸਕਦੇ?
ਕੋਈ ਭੇਦ ਨਹੀਂ, ਕੋਈ ਕੁਛ ਨਹੀਂ ਇੱਦਾਂ ਦਾ ਹੈਗਾ ਜੀ।
ਨਸ਼ਾ ਕਰਦਾ? ਸੱਚੀ ਸੱਚੀ ਦੱਸੀ।
ਹਾਂਜੀ।
ਨਸ਼ਾ ਕਰਦਾ?
ਹਾਂਜੀ, ਹਾਂਜੀ।
ਕਿੱਥੋਂ ਲੈਨੇ ਨਸ਼ਾ?
ਸ਼ਹਿਰੋਂ ਜੀ।
ਸ਼ਹਿਰ ਖੁੱਲ੍ਹ ਕੇ ਬੋਲ ਯਾਰ, ਹੁਣ ਤਾਂ ਫਸ ਗਿਆ। ਸ਼ਹਿਰੋਂ ਕਿੱਥੋਂ ਲੈਣਾ?
ਸ਼ਹਿਰੋਂ ਭਾਜੀ, ਇੱਧਰੋਂ ਮਿਲ ਜਾਂਦਾ ਆਪਣੇ ਕਲਰਾਂ ਮੁਹੱਲੇ।
ਕਲਰਾਂ ਮਹੱਲੇ ਤੋਂ। ਕਿਹਦੇ ਘਰੋਂ ਲੈਨੇ ਆ?
ਸਰ, ਇਹਦਾ ਨਾਂ ਨਹੀਂ ਮੈਨੂੰ ਪਤਾ ਹੈਗਾ ਜੀ।
ਲੇਡੀ ਆ ਕਿ ਬੰਦਾ ਆ?
ਲੇਡੀਜ਼।
ਕਲਰਾਂ ਮਹੱਲੇ ਕਿਸੇ ਔਰਤ ਦੇ ਘਰੋਂ ਕਹਿੰਦਾ ਨਸ਼ਾ ਲੈਣਾ ਤੇ ਸਮਾਨ ਜਿਹੜਾ ਆ ਵੇਚਦੇ ਆ। ਭਰਾ, ਕਿਹਨੂੰ ਵੇਚਦੇ ਆ?
ਨਹੀਂ, ਅਸੀਂ ਵੇਚਦੇ ਥੋੜ੍ਹਾ ਜੀ।
ਨਹੀਂ, ਆਹ ਸਮਾਨ ਨੂੰ ਤੂੰ ਚੋਰੀ ਕਰਕੇ ਇਹ ਆਪਣੇ ਘਰ ਤਾਰਾਂ ਪਾਣੀਆਂ ਸੀ?
ਇਹ ਤਾਂ ਕਬਾੜੀਆਂ ਦੇ ਦਿੱਤੀ।
ਕਿਹੜੇ ਕਬਾੜੀਏ ਨੂੰ ਵੇਚਦੇ ਆ?
ਇੱਥੇ Nawanshahr ਰੋਡ ਤੇ।
ਕੀ ਨਾਂ ਉਹਦਾ?
ਨਾਂ ਨਹੀਂ ਸਰ ਪਤਾ ਉਹਦਾ।
ਕਿਹੜਾ ਮਹੱਲਾ, ਕਿਹੜਾ ਰੋਡ?
ਆਹੀ ਰਾਹੋਂ ਰੋਡ ਜੀ।
ਰਾਹੋਂ ਰੋਡ ਤੇ ਕਿੱਥੇ ਕਿ ਸਰ, ਆਰ ਕੇ ਆਰੀਆ ਕਾਲਜ ਦੇ ਨੇੜੇ ਕਿ ਦੂਰ?
ਇਹ ਉਹ ਆਪਣੇ ਮੂਹਰਲੇ ਪੰਪ ਤੋਂ ਪਿੱਛੇ ਜੀ।